ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ Sath Television ਤੇ ਇਸ ਵੇਲੇ ਮੇਰੇ ਨਾਲ ਗੱਲਬਾਤ ਦੇ ਵਿੱਚ ਸ਼ਾਮਲ ਨੇ ਕਿਸਾਨ ਆਗੂ ਗੁਰਮੀਤ ਸਿੰਘ ਦਿੱਤੂਪੁਰ ਸਾਹਿਬ। ਦਿੱਤੂਪੁਰ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ ਪ੍ਰੋਗਰਾਮ 'ਚ।
ਸਤਿ ਸ਼੍ਰੀ ਅਕਾਲ ਜੀ ਤੁਹਾਡਾ ਵੀ ਤੇ ਬਾਕੀ ਜਿਹੜੇ ਆਪਾਂ ਸਰੋਤੇ ਨਾਲ ਗੱਲਬਾਤ ਕਰਾਂਗੇ, ਸਾਰਿਆਂ ਦਾ ਧੰਨਵਾਦ ਜੀ।
ਜੀ ਦਿੱਤੂਪੁਰ ਸਾਹਿਬ, ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਆ ਪੰਜਾਬ ਸਰਕਾਰ। ਹਾਲਾਂਕਿ ਆਪਾਂ ਨੇ ਪਹਿਲਾਂ ਵੀ ਇਹਦੇ ਤੇ ਕਈ ਵਾਰ ਗੱਲ ਕੀਤੀ ਹੈ। ਆਪਾਂ ਨੇ ਉਦੋਂ ਗੱਲਾਂ ਕੀਤੀਆਂ ਨੇ ਕਿ ਜ਼ਮੀਨਾਂ ਕਿਸਾਨਾਂ ਦੀਆਂ ਜਾਣ ਵਾਲੀਆਂ ਨੇ, ਜਦੋਂ ਲੈਂਡ ਪੂਲਿੰਗ ਪਾਲਿਸੀ ਨਹੀਂ ਸੀ ਆਈ, ਤੇ ਹੁਣ ਜਦੋਂ ਲੈਂਡ ਪੂਲਿੰਗ ਪਾਲਿਸੀ ਆਈ ਆ ਤੇ ਹੁਣ ਕਿਸਾਨ, ਕਿਸਾਨ ਜਥੇਬੰਦੀਆਂ, ਈਵਨ ਕਿ ਜਿਹੜੀਆਂ ਸਿਆਸੀ ਧਿਰਾਂ ਵੀ ਨੇ ਪੰਜਾਬ ਦੀਆਂ, ਉਹ ਕਹਿ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਹੈ, ਇਸ ਕਰਕੇ ਆਹ ਪਾਲਿਸੀ ਲੈ ਕੇ ਆਈ ਆ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਲਗਾਤਾਰ ਪੁਰਜ਼ੋਰ ਢੰਗ ਨਾਲ ਇਸ ਗੱਲ ਨੂੰ ਅੱਗੇ ਵਧਾ ਰਹੀ ਆ ਕਿ ਸਾਡੇ ਖਿਲਾਫ ਪ੍ਰੋਪੋਗੰਡਾ ਕੀਤਾ ਜਾ ਰਿਹਾ, ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਨਹੀਂ ਖੋਹਣਾ ਚਾਹੁੰਦੇ, ਅਸੀਂ ਤਾਂ ਜਿਹੜੀਆਂ ਗੈਰ ਕਾਨੂੰਨੀ ਕਲੋਨੀਆਂ ਕੱਟੀਆਂ ਜਾਂਦੀਆਂ ਨੇ ਉਹਨਾਂ ਕਲੋਨੀਆਂ ਤੋਂ ਲੋਕਾਂ ਨੂੰ ਬਚਾਉਣ ਦੇ ਲਈ ਆਹ ਕੁਛ ਕਰਨ ਜਾ ਰਹੇ ਹਾਂ। ਕਿਸਾਨਾਂ ਦੀ ਮਰਜ਼ੀ ਹੈ, ਜੇ ਕਿਸਾਨਾਂ ਨੇ ਜ਼ਮੀਨ ਦੇਣੀ ਹੈ ਜ਼ਮੀਨ ਦੇ ਦੇਵੇ, ਨਹੀਂ ਜ਼ਮੀਨ ਦੇਣੀ ਅਸੀਂ ਧੱਕੇ ਨਾਲ ਤਾਂ ਕਿਸੇ ਦੀ ਜ਼ਮੀਨ ਲੈਣੀ ਨਹੀਂ। ਸਰਕਾਰ ਕਹਿ ਰਹੀ ਹੈ ਕਿ ਇੱਦਾਂ ਦਾ ਕੁਛ ਨਹੀਂ, ਇਹ ਪ੍ਰੋਪੋਗੰਡਾ ਜਿਹੜਾ ਸਾਡੇ ਖਿਲਾਫ ਫੈਲਾਇਆ ਜਾ ਰਿਹਾ। ਕਿਸਾਨ ਜਥੇਬੰਦੀਆਂ ਇਹਦੇ 'ਤੇ ਆਪਣੇ ਸਟਰਗਲ ਕਰ ਰਹੀਆਂ ਨੇ, ਸਰਕਾਰ ਇਸ ਗੱਲ ਨੂੰ ਕਹਿ ਰਹੀ ਹੈ ਕਿ ਅਸੀਂ ਲੁੱਟਣਾ ਨਹੀਂ ਚਾਹੁੰਦੇ। ਤੁਸੀਂ ਮਤਲਬ ਤਮਾਮ ਉਮਰ ਤੁਸੀਂ ਸੰਘਰਸ਼ ਦੇ ਵਿੱਚ ਰਹੇ, ਤੁਸੀਂ ਸਾਰੀ ਉਮਰ ਇਸ ਗੱਲ ਨੂੰ ਕਰਦੇ ਰਹੇ ਕਿ ਜ਼ਮੀਨਾਂ ਬਚਾਓ, ਜ਼ਮੀਨਾਂ ਬਚਾਓ। ਈਵਨ ਤੁਸੀਂ ਕਿ ਵਿਦੇਸ਼ਾਂ ਦੇ ਦੌਰੇ ਵੀ ਕੀਤੇ, ਉੱਥੇ ਦਾ ਵੀ ਖੇਤੀ ਮਾਡਲ ਸਮਝਿਆ, ਕਾਰਪੋਰੇਟ ਮਾਡਲ ਸਮਝਿਆ, ਤੇ ਅੱਜ ਇਸ ਲੈਂਡ ਪੂਲਿੰਗ ਪਾਲਿਸੀ ਬਾਰੇ ਤੁਹਾਡਾ ਕੀ ਖਿਆਲ ਹੈ ਜੀ?
ਅਸਲ 'ਚ ਆਪਾਂ ਨਾ ਜੇ ਇਸ ਸਿਸਟਮ ਨੂੰ ਜਾਣੀਏ, ਜਿਵੇਂ ਆਪਣਾ ਦਿੱਲੀ ਵਾਲਾ ਕਹਿ ਲਓ, ਆਪਾਂ 1.5 ਸਾਲ ਤੋਂ 1.25 ਸਾਲ ਤੱਕ ਮੋਰਚਾ ਲਾਇਆ, ਉਦੋਂ ਇੱਕ ਸਿੱਧਾ ਨਾਅਰਾ ਸੀਗਾ ਜਾਂ ਲੋਕਾਂ ਨੂੰ ਸਿੱਧੀ ਸਮਝ ਸੀ, ਮੇਰੀ ਜ਼ਮੀਨ ਜਾਊਗੀ, ਚਾਹੇ ਕਿਸਾਨ ਛੋਟਾ ਮਾਲਕ ਸੀ ਚਾਹੇ ਵੱਡਾ ਸੀਗਾ। ਜ਼ਮੀਨ ਨੂੰ ਬਚਾਉਣਾ ਹਮੇਸ਼ਾ ਕਿਸਾਨ ਦਾ ਹਿੱਤ ਹੈ, ਕਿਉਂਕਿ ਆਪਣਾ ਮੁਲਕ ਖੇਤੀ ਤੇ ਨਿਰਭਰ ਹੈ, ਤਾਂ ਸਾਰੀ ਜ਼ਿੰਦਗੀ ਆਪਣੀ ਜ਼ਮੀਨ ਨਾਲ ਚੱਲਦੀ ਹੈ, ਆਪਾਂ ਮੈਂ ਕਹਿ ਲਈਏ ਸਾਡੀ ਇਕੋਨਮੀ। ਤਾਂ ਸਾਡਾ ਮੁਲਕ ਇੱਕ ਸ਼ੁਰੂ ਤੋਂ ਹੀ ਅੰਗਰੇਜ਼ਾਂ ਸਾਮਰਾਜ ਅੱਡ ਅੱਡ ਉਹਨਾਂ ਦਾ ਕੁੱਲ ਮਿਲਾ ਕੇ ਸਾਰੇ ਸਾਮਰਾਜਾਂ ਨੇ ਨਵੀਂ ਕੰਪਨੀ ਰਾਜ ਕਹਿ ਲਓ, ਕਾਰਪੋਰੇਟ ਸੈਕਟਰ ਦੇ ਤੌਰ ਤੇ ਉਹ ਜ਼ਮੀਨ ਵਾਲੇ ਪਾਸੇ ਪਏ ਨੇ। ਪਹਿਲਾਂ ਉਹਦਾ ਫਾਰਮੂਲਾ ਇਹ ਸੀ ਵੀ ਇੱਥੋਂ ਪੰਜਾਬ ਤੋਂ ਜ਼ਮੀਨ ਦੀ ਵੱਧ ਪੈਦਾ ਕਰਕੇ ਆਪਣੀ ਮਾਰਕੀਟ 'ਚ ਇਹਨੂੰ ਅਸੀਂ ਅੰਡਰ ਕਰੀਏ ਤਾਂ ਦੁਨੀਆ 'ਚ ਅਸੀਂ ਇਹ 'ਚੋਂ ਮੁਨਾਫਾ ਲਵਾਂਗੇ, ਜਾਂ ਵੱਡੇ ਵੱਡੇ ਫਾਰਮ ਬਣਾ ਕੇ ਸਾਡੀ ਮਸ਼ੀਨਰੀ ਟੈਕਨੀਕ, ਜਿਹੜੀ ਟੈਕਨੀਕ ਵਧੀਆ ਉਹਨੂੰ ਅਸੀਂ ਤਾਂ ਹੀ ਯੂਜ਼ ਕਰਾਂਗੇ ਜੇ ਕਿਤੇ ਉਹ ਵਰਤੀ ਜਾਊਗੀ, ਟਰੈਕਟਰ ਮਸ਼ੀਨਰੀ ਜਾਂ ਨਵੀਆਂ ਟੈਕਨੀਕਾਂ ਵਗੈਰਾ, ਖਾਦਾਂ ਖੂਦਾਂ।
ਜੀ
ਤਾਂ ਉਹਦੇ ਨਾਲੋਂ ਵੀ ਚਾਹੇ ਸ਼ੁਰੂ 'ਚ ਇਹਨਾਂ ਨੇ ਇੱਥੇ ਸ਼ੁਰੂ ਕੀਤਾ ਹਰੇ ਇਨਕਲਾਬ ਤੋਂ, ਆਹ ਸਾਰੀਆਂ ਇਨਪੁਟ ਵਗੈਰਾ ਰਾਹੀਂ ਲੁੱਟ ਕੀਤੀ ਆ। ਹੁਣ ਉਹ ਸਮਝਦੇ ਨੇ ਵੀ ਅਸੀਂ ਜਿਹੜੀ ਪੰਜਾਬ ਦੀ ਛੋਟੀ ਖੇਤੀ ਹੈ ਖਤਮ ਹੋ ਰਹੀ ਹੈ, ਆਹ ਹੋ ਰਿਹਾ, ਇਹਨੂੰ ਅਸੀਂ ਵੱਡੇ ਫਾਰਮਾਂ 'ਚ ਬਦਲੀਏ। ਤਾਂ ਹੁਣ ਇਹ ਸਮੇਂ ਅੱਜ ਜਿਹੜਾ ਟਰੰਪ ਵਾਲਾ ਜਾਂ ਦੁਨੀਆ ਦਾ ਸੀ, ਆਪਾਂ ਉਧਰ ਚੀਜ਼ਾਂ ਤੇ ਟੈਕਸ ਲਾਵਾਂਗੇ। ਮੈਂ ਗੱਲ ਨੂੰ ਨੇੜੇ ਲਾਵਾਂ, ਟਰੰਪ ਹੁਣ ਖੇਤੀ ਦੀ ਵਾਧੂ ਪੈਦਾਵਾਰ ਸਾਡੇ ਮੁਲਕ 'ਚੋਂ ਸਿੱਟਣਾ ਚਾਹੁੰਦਾ, ਦੁੱਧ ਵਗੈਰਾ, ਅੱਜ ਜੋ ਆਪਾਂ ਕਹਿ ਦਈਏ ਅਨਾਜ ਵਗੈਰਾ ਮੋਟੇ ਤੌਰ ਤੇ। ਉਹ ਇਸ ਕਰਕੇ ਵੀ ਜ਼ਮੀਨ ਦੀ ਇਸ ਵਰਤੋਂ ਦੀ ਬਜਾਏ ਫਾਲਤੂ ਜਿਹੜੀ ਸਾਡੀ ਪ੍ਰੋਡਕਸ਼ਨ ਹੈ, ਪਹਿਲਾਂ ਤੋਂ ਵੀ ਇਹ ਕਰਦੇ ਆਏ ਨੇ, ਉਹ ਇੱਧਰ ਲਿਆਉਣੀ ਚਾਹੁੰਦਾ, ਉਹ ਆਊਗੀ ਵੀ, ਜਿਹਦੇ ਕਰਕੇ ਉਹਨਾਂ ਦੇ ਇੰਟਰਸਟ ਨਹੀਂ ਹੁੰਦਾ ਸ਼ਾਨਦਾਰ ਦਾ ਵੀ ਤਰੱਕੀ ਕਰਨੀ ਹੁੰਦੀ ਹੈ, ਨਾ ਹੀ ਸਾਡੀ ਸਰਕਾਰਾਂ ਦਾ ਮੋਟਿਵ ਹੁੰਦਾ। ਸਾਡੀ ਕਿਸਾਨੀ ਡੁੱਬਦੀ ਹੈ, ਜ਼ਮੀਨ ਘਟਦੀ ਹੈ, ਵੱਧਦੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜਾ ਦੁਨੀਆ 'ਚ ਸਭ ਤੋਂ ਜ਼ਿਆਦਾ ਜਿਹੜਾ ਮਕਾਨਾਂ ਦੀ ਸਮੱਸਿਆ ਹੈ ਦੁਨੀਆ ਪੱਧਰ ਤੇ, ਅਮਰੀਕਾ 'ਚ ਵੀ, ਕੈਨੇਡਾ 'ਚ ਵੀ ਮਕਾਨਾਂ ਦੀ ਰਿਹਾਇਸ਼ ਦੀ ਬਹੁਤ ਥੋੜ੍ਹ ਹੈ। ਇਸੇ ਤਰ੍ਹਾਂ ਦਾ ਉਹਨਾਂ ਨੇ ਕਿ ਸ਼ਹਿਰੀਕਰਨ ਦੇ ਨਾਂ ਤੇ ਜਿਹੜਾ ਆਪਾਂ ਕਦੇ ਸੁਣਿਆ ਵੀ ਨਹੀਂ ਸੀ, ਕਦੇ ਕਿਆਸ ਵੀ ਨਹੀਂ ਕਰ ਸਕਦੇ, ਪੰਜਾਬ ਦੀ ਸਰਕਾਰ ਇਹ ਗੱਲ ਲੈ ਆਊਗੀ, ਪਰ ਉਹਨਾਂ ਨੇ ਇਸ ਪਾਸੇ ਨੂੰ ਤੋਰਤਾ ਵੀ ਸ਼ਹਿਰੀਕਰਨ ਕਰੋ।
ਜੀ।
ਹੁਣ ਜੇ ਮੈਂ ਮੋਟੀ ਗੱਲ ਕਰੀਏ, ਸ਼ਾਇਦ ਮੈਂ ਅੰਕੜਿਆਂ 'ਚ ਭੁੱਲਦਾ ਨਾ ਹੋਵਾਂ, ਪੰਜਾਬ ਦੀ ਵਸੋਂ ਦਾ 33 ਹਿੱਸਾ ਸ਼ਹਿਰਾਂ 'ਚ ਰਹਿੰਦਾ। ਹਿੰਦੁਸਤਾਨ ਪੱਧਰ ਤੇ ਤਕਰੀਬਨ ਪੰਜਵਾਂ ਹਿੱਸਾ ਸ਼ਹਿਰਾਂ 'ਚ ਰਹਿੰਦਾ। ਇਸ ਕਰਕੇ ਸਾਡੇ ਸੂਬੇ 'ਚ ਪਹਿਲਾਂ ਹੀ ਸ਼ਹਿਰੀਕਰਨ ਵਧਿਆ ਵਾ। ਅਗਲੀ ਗੱਲ, ਜਿਵੇਂ ਅੱਜ ਪ੍ਰਦੂਸ਼ਣ ਹੈ, ਸ਼ਹਿਰਾਂ ਦਾ ਪ੍ਰਦੂਸ਼ਣ ਹੈ, ਬਿਮਾਰੀਆਂ ਹੁੰਦੀਆਂ ਨੇ, ਸਾਰਾ ਕੁਛ, ਇਹ ਮੋਟੀਆਂ ਗੱਲਾਂ ਜ਼ਾਹਰ ਨੇ ਵੀ ਸ਼ਹਿਰਾਂ 'ਚ ਰਹਿਣਾ, ਪ੍ਰਦੂਸ਼ਣ 'ਚ ਰਹਿਣਾ, ਬਿਮਾਰੀਆਂ ਆਪਣੇ ਗਲ ਪਾਉਣਾ। ਇਸ ਕਰਕੇ ਲੋਕ ਜਿਹੜੇ ਪਿੰਡਾਂ ਵਾਲੇ, ਜਿਵੇਂ ਆਮ ਵੀ ਗੱਲ ਕਹਿੰਦੇ ਨੇ ਵੀ ਕਰੋਨਾ ਵੇਲੇ ਪਿੰਡ ਵਾਲੇ ਬਚੇ ਰਹੇ ਨੇ, ਸ਼ਹਿਰਾਂ 'ਚ ਜ਼ਿਆਦਾ ਕਰੋਨਾ ਦੀ ਮਾਰ ਪਈ ਆ। ਤਾਂ ਇਹ ਸਾਰੇ ਕੁਛ ਨੂੰ ਦੇਖ ਕੇ ਵੀ ਸ਼ਹਿਰ ਬਣਾਉਣ ਲਈ ਨਾ ਲੋਕਾਂ ਦੀ ਸਿਹਤ ਵਿਗੜੂਗੀ, ਅੱਛਾ ਦੂਜੇ ਪਾਸੇ ਜਿਹੜੀ ਉਹ ਪ੍ਰਾਪਰਟੀ ਹੈ ਅਰਬਾਂ ਖਰਬਾਂ ਕਰੋੜਾਂ ਦੀ ਵਿਕੂਗੀ। ਉਹ ਵੀ ਆਪਣੇ ਸ਼ਹਿਰਾਂ ਦੇ ਆਲੇ ਦੁਆਲੇ ਵੱਡੇ ਵੱਡੇ ਮਾਲ, ਵੱਡੀਆਂ ਕੰਪਨੀਆਂ ਦੂਰ ਤੱਕ ਜ਼ਮੀਨਾਂ ਖਰੀਦੀਆਂ ਨੇ, ਜਿਹਦੇ ਕਰਕੇ ਵੱਡੀਆਂ ਕੰਪਨੀਆਂ ਮਕਾਨ ਮਕੂਨ ਇਹ ਸਿਲਸਿਲਾ ਬਣਾ ਰਹੇ ਨੇ। ਤਾਂ ਇਸੇ ਕਰਕੇ ਇਹ ਅਸਲ ਦਾ ਧੰਦਾ ਜਿਹੜਾ ਵੀ ਜ਼ਮੀਨਾਂ ਤੋਂ ਕਬਜ਼ੇ ਕਰਕੇ ਮਕਾਨ ਬਣਾਓ, ਸ਼ਹਿਰੀਕਰਨ ਜਾਣੀ ਉਸਾਰੋ, ਤੇ ਇਹ ਜਾਣੀ ਉਹ ਜਮਾਤ ਦਾ ਜਾਣੀ ਇੰਟਰਸਟ ਹੈ ਜਿਹੜੀ ਸੌਖੀ ਜਾਂ ਅਮੀਰ ਹੈ। ਉਹ ਗਰੀਬ ਲੋਕ ਝੁੱਗੜੀਆਂ ਵਾਲੇ ਤਾਂ ਸਾਡੇ ਵਿਚਾਰੇ ਉਹ ਇਸੇ ਜੀਵਨ 'ਚ ਜਿਉਣਗੇ। ਤਾਂ ਦੂਜੇ ਪਾਸੇ ਜਿਹੜਾ ਮੈਂ ਪਹਿਲਾਂ ਕਾਰਨ ਦੱਸਿਆ ਕਿ ਕਿਸੇ ਵੀ ਪੱਖੋਂ, ਸਿਹਤ ਦੇ ਪੱਖੋਂ, ਉਹਦੇ ਪੱਖੋਂ ਕੋਈ ਲਾਭਕਾਰ ਨਹੀਂ। ਤਾਂ ਇਹਦੇ ਲਈ ਇਹ ਆਪਣੇ ਆਪ ਹੀ ਖੇਤੀ ਖੋਹਣੀ ਹੈ। ਪੰਜਾਬ ਦੀ ਜਿਹੜੀ ਵਧੀਆ ਜ਼ਮੀਨ ਹੈ, ਕਿੰਨਾ ਹਿੱਸਾ ਇਹ ਆਪਣਾ ਜ਼ਮੀਨ ਦਾ, ਜਿਵੇਂ ਸਰਕਾਰ ਨੇ ਅੱਡ ਅੱਡ ਸ਼ਹਿਰਾਂ ਤੇ ਇੰਨੇ ਲੱਖ ਫਲਾਣੇ ਥਾਂ ਤੋਂ। ਅੱਛਾ, ਅਗਲੀ ਗੱਲ ਜਿਹੜੀ ਸਰਕਾਰ ਇੱਕ ਲਾਲਚ ਦਿੰਦੀ ਹੈ, ਇੱਕ ਕਿੱਲਾ ਤੁਹਾਨੂੰ ਜੀ ਉਹ 'ਚ ਇੱਕ ਪਲਾਟ ਮਿਲ ਜੂ, ਇੱਕ ਰਿਹਾਇਸ਼ ਮਿਲ ਜੂ। ਉਹਦਾ ਜੇ ਆਪਾਂ ਮੋਟਾ ਅੰਦਾਜ਼ਾ ਲਾਈਏ, ਇੱਕ ਕਿੱਲਾ ਜਿਹੜਾ ਵਿਕੂਗਾ 9-10 ਕਰੋੜ ਤੋਂ ਸ਼ੁਰੂ ਤੋਂ ਹੋਊਗਾ, ਤਾਂ ਕਿਸਾਨ ਨੂੰ ਉਹਦੇ 'ਚ ਕਹਿੰਦਾ 1 ਕਰੋੜ 30,000 ਮਿਲੂਗਾ। ਯਾਨੀ ਜਿਹੜੀ ਉਹਦੀ ਕੀਮਤ ਉਹਦੀ ਜ਼ਮੀਨ ਦੀ ਪਲਾਟਾਂ 'ਚ, ਯਾਨੀ ਕਿਸਾਨ ਨੂੰ ਜ਼ਮੀਨ ਪੈਸੇ ਨਾ ਦੇਣ ਦੀ ਬਜਾਏ ਜੀਵਨ ਵਾਲੇ ਨਾ ਜ਼ਮੀਨ ਵਾਲੇ ਪਾਸੇ ਇੱਕ ਟੁਕੜੀ ਦੇ ਕੇ ਸਾਰਦੇ ਨੇ। ਜਿਹੜੀ ਟੁਕੜੀ ਦਾ ਮੁੱਲ ਜਿਹੜਾ ਦੂਜੇ ਕਿੱਲੇ ਜਾਂ ਦੂਜੀਆਂ ਜ਼ਮੀਨਾਂ ਨੇ ਵਿਕਣਾ, ਉਹਦਾ 100ਵਾਂ ਹਿੱਸਾ ਵੀ ਨਹੀਂ ਮਿਲਣਾ ਕਿਸਾਨ ਨੂੰ। ਯਾਨੀ 100 ਗੁਣਾ ਕਿਸਾਨ ਦੀ, ਫਰਜ਼ ਕਰੋ ਵੀ 10 ਕਿੱਲੇ ਨੇ, ਇੱਕ ਕਿੱਲਾ ਦੇ ਕੇ 9 ਕਿੱਲੇ ਉਹਦੇ ਉਦੋਂ 100 ਗੁਣਾ ਵੱਧ ਵਿਕਣਗੇ। ਇਹ ਯਾਨੀ ਜਿਹੜੀ ਮਾਰਕੀਟ ਦਾ ਸਾਮਰਾਜ ਦਾ ਇੱਥੇ ਪੈਸਾ ਲਾਉਣਾ, ਇਹਦੇ ਲਈ ਲੋਕਾਂ ਤੋਂ ਕਿਰਾਇਆ ਕਰੂਆ ਲੈਣਾ ਜਾਂ ਵੇਚਣੇ, ਅਸਲ 'ਚ ਇਹ ਨੀਤੀ ਹੈ। ਇਹਦੇ 'ਚ ਮਨੁੱਖ ਮਨਫੀ ਆ, ਕਿਸਾਨ ਮਨਫੀ ਆ, ਦੇਸ਼ ਦੀ ਹਾਲਤ ਮਨਫੀ ਆ, ਇਹਦਾ ਕੋਈ ਖਿਆਲ ਨਹੀਂ ਇਹਦਾ ਆਪਾਂ ਕੀ ਕਰਨਾ ਹੈ, ਕਿਸਾਨ ਦਾ ਕੀ ਬਣੂਗਾ। ਪਹਿਲਾਂ ਹੀ ਆਪਣੇ ਏਡੀਆਂ ਏਡੀਆਂ ਲੰਬੀਆਂ ਜ਼ਮੀਨਾਂ ਨੇ ਸੜਕਾਂ 'ਚ ਲੰਘ ਗਈਆਂ, ਕਿੰਨੇ ਇਹ 'ਚ ਲੰਘ ਗਈਆਂ।
ਜੀ ਜੀ ਜੀ।
ਹਾਂ, ਜਾਣੀ ਇਸ ਰੂਪ 'ਚ ਕਿਸਾਨ ਨੂੰ ਖੇਤੀ ਤੋਂ ਵਿਹਲਾ ਕਰ ਕੀਤਾ। ਇੱਕ ਮੈਂ ਗੱਲ ਹੋਰ ਜੋੜਦਾ ਜਿਹੜੀ ਆਪਾਂ ਨੂੰ ਆਮ ਕਰਦੇ ਨਹੀਂ, ਪੱਛਮੀ ਮੁਲਕ ਨੇ ਬਿਲਕੁਲ ਖੇਤੀ ਚੋਂ ਲੋਕਾਂ ਨੂੰ ਹੋਰਾਂ ਧੰਦਿਆਂ 'ਚ ਪਾਇਆ। ਆਪਣੇ ਮੁਲਕ ਕੋਲੋਂ ਨੀਤੀ ਹੈ ਨਹੀਂ। ਆਪਣੇ ਮੁਲਕ 'ਚ ਜਿਹੜਾ ਪੂੰਜੀਵਾਦੀ ਜਿਹੜਾ ਸਿਸਟਮ ਸਾਮਰਾਜ ਨਹੀਂ, ਅਸੀਂ ਖੇਤੀ ਤੇ ਉਸੇ ਪਛੜੇਪਨ 'ਚ ਖੜੇ ਹਾਂ। ਹਾਲਾਂਕਿ ਇੰਗਲੈਂਡ, ਬਰਤਾਨੀਆ ਨੇ ਜਦੋਂ ਇੰਡਸਟਰੀ ਡਿਵੈਲਪ ਕੀਤੀ ਹੈ, ਕਿਸਾਨ ਪਿੰਡਾਂ 'ਚ ਖੇਤੀ 'ਚ ਘਾਟੇ 'ਚ ਸੀਗਾ, ਉਹਨਾਂ ਨੂੰ ਸ਼ਹਿਰਾਂ 'ਚ ਲਿਆ ਕੇ, ਠੇਕੇ ਤੇ ਲਿਆ ਕੇ, ਵੱਧ ਸੌਦੇ ਕਰਕੇ ਵੀ ਆਓ ਤੁਸੀਂ ਸ਼ਹਿਰਾਂ 'ਚ ਵਧੀਆ ਤਨਖਾਹ ਮਿਲੂਗੀ, ਉਹਨਾਂ ਦਾ ਕੰਮ ਮਿਲਿਆ ਕਿਸਾਨਾਂ ਨੂੰ। ਇੱਥੇ ਕਿਹੜਾ ਕੰਮ ਮਿਲੂਗਾ? ਹੁਣ ਇਹ ਵੀ ਦੇਖ ਲਓ, ਸਾਡੀ ਜਿਹੜੀ ਡਿਵੈਲਪਮੈਂਟ ਆ ਮੁਲਕ ਦੀ ਇੱਥੇ ਪਛੜੀ ਵੀ ਹੈ। ਇੱਥੇ ਸ਼ਹਿਰੀਕਰਨ ਦੀ ਸਾਨੂੰ ਲੋੜ ਨਹੀਂ, ਇੱਥੇ ਸਾਨੂੰ ਖੇਤੀ ਦੀ, ਜਿੱਥੇ ਛੋਟੇ ਮੋਟੇ ਆਪਾਂ ਜ਼ਮੀਨ ਤੇ ਜਿਉਂਦੇ ਹਾਂ ਉਹ ਜਿਉਂਦੇ ਰਹੀਏ। ਸਾਡਾ ਬਦਲ ਕੀ ਹੈ, ਅਲਟਰਨੇਟਿਵ ਕੀ ਹੈ? ਸਾਮਰਾਜੀ ਮੁਲਕਾਂ ਨਾਲ ਸਾਡਾ ਬਦਲ ਨਹੀਂ, ਸਾਡਾ ਤਾਂ ਜਗੀਰੂ ਉਹ ਪੁਰਾਣਾ ਜ਼ਮੀਨਾਂ ਵਾਲਾ, ਇਹ ਸਾਡੇ ਮੁਲਕ ਦੀ ਡਿਵੈਲਪਮੈਂਟ ਨਹੀਂ ਹੋਈ ਇਸ ਰੂਪ 'ਚ। ਇਸ ਕਰਕੇ ਹਰ ਪੱਖੋਂ ਹਰ ਤਰ੍ਹਾਂ ਨਾਲ ਪੰਜਾਬ ਦੀ ਜ਼ਮੀਨ, ਪੰਜਾਬ ਦਾ ਆਰਥਿਕਤਾ।
ਦੀ ਬਰਬਾਦੀ ਡੇਲੀ।
ਜਿਵੇਂ ਦਿੱਤੂਪੁਰ ਸਾਹਿਬ, ਜਿਵੇਂ ਦਿੱਤੂਪੁਰ ਸਾਹਿਬ ਸਰਕਾਰ ਕਹਿ ਰਹੀ ਹੈ ਕਿ ਤੁਹਾਨੂੰ ਅਸੀਂ ਡਿਵੈਲਪ ਕਰਕੇ ਦੇਵਾਂਗੇ, ਜ਼ਮੀਨਾਂ ਦੇ ਰੇਟ ਵੱਧ ਜਾਣਗੇ ਤੇ ਜਦੋਂ ਤੱਕ ਜ਼ਮੀਨ ਡਿਵੈਲਪ ਨਹੀਂ ਹੁੰਦੀ ਹੈਗੀ ਤੁਹਾਨੂੰ ਸਾਲਾਨਾ 1 ਲੱਖ ਰੁਪਏ ਵੀ ਦਿੱਤਾ ਜਾਊਗਾ, ਧੱਕੇ ਨਾਲ ਕੋਈ ਜ਼ਮੀਨ ਨਹੀਂ ਜੀ।
ਮੈਂ ਉਹੀ ਗੱਲ ਕਰੀ ਆ ਨਾ।
ਮਤਲਬ ਜਿਹੜੀ ਗੱਲਾਂ ਤੁਸੀਂ ਕਰ ਰਹੇ ਹੋ, ਇਹ ਗੱਲਾਂ ਬਿਲਕੁਲ ਸਰਕਾਰ ਤੋਂ ਮਤਲਬ ਸਰਕਾਰ ਦੇ ਪੈਮਾਨੇ ਦੇ ਉੱਪਰ ਖਰੀਆਂ ਨਹੀਂ ਉਤਰਦੀਆਂ।
ਹਾਂ,
ਫਿਰ ਇਸੇ ਗੱਲ ਨੂੰ ਲੈ ਕੇ ਸਰਕਾਰ ਕਹਿੰਦੀ ਹੈ ਕਿ ਸਾਡੇ ਖਿਲਾਫ ਝੂਠਾ ਪ੍ਰਚਾਰ ਹੈ ਇਹ ਤਾਂ ਜੀ।
ਪਹਿਲੀ ਗੱਲ ਆਪਾਂ ਨਾ ਸਰਕਾਰ ਨੂੰ ਚ ਨਹੀਂ ਰੋਲ, ਇਹ ਤਾਂ ਕਾਰਪੋਰੇਟ ਕੰਪਨੀ ਨੇ, ਆਪਾਂ ਨੂੰ ਆਸ ਹੀ ਨਹੀਂ ਸੀ ਜਿਹੜਾ ਭਗਵੰਤ ਹੋਣੀ ਕਹਿੰਦੇ ਸੀ ਅਸੀਂ ਕਿਸਾਨ ਦੇ ਰਾਖੇ ਹਾਂ, ਜ਼ਮੀਨਾਂ ਦੇ ਰਾਖੇ ਹਾਂ, ਸਾਰੀਆਂ ਪਾਰਟੀਆਂ ਕਹਿੰਦੀਆਂ ਨੇ ਨਾ। ਤਾਂ ਹੁਣ ਇਹ ਆਸ ਸੀਗੀ ਵੀ ਆ ਭਗਵੰਤ ਮਾਨ ਆਹ ਐਂ ਕਰ ਦੂ। ਭਗਵੰਤ ਮਾਨ ਜਿਹੜੇ ਪਿੱਛੇ ਦੇ ਲੌਬੀ ਕੰਮ ਕਰਦੀ ਹੈ, ਜਿਨ੍ਹਾਂ ਲਈ ਇਹ ਕੰਮ ਕਰਦੇ ਨੇ, ਕਾਰਪੋਰੇਟ ਸੈਕਟਰ ਲਈ ਕੰਮ ਕਰਦੇ ਨੇ, ਇਹਦੇ ਲਈ ਮੁਲਕ ਦੀ ਡਿਵੈਲਪ, ਪਹਿਲਾਂ ਮੇਰਾ ਨੁਕਤਾ ਮੁਲਕ ਦੀ ਡਿਵੈਲਪਮੈਂਟ। ਅੱਜ ਅਸੀਂ ਜਗੀਰੂ ਔਰ ਸਾਮਰਾਜੀ ਜਿਹੜਾ ਦੌਰ ਹੈ ਉਹਦੀ ਇਕਨੋਮੀ 'ਚ ਜਿਉਂਦੇ ਹਾਂ। ਸਾਡੀ ਆਪਣੀ ਇਕਨੋਮੀ ਆਜ਼ਾਦ ਨਹੀਂ ਜਿੱਥੇ ਅਸੀਂ ਆਪਣੀ ਇੰਡਸਟਰੀ ਡਿਵੈਲਪ ਕਰ ਲਈਏ। ਇੱਕ ਜਿਹੜਾ ਨਵਾਂ ਨਾਅਰਾ ਹੈ ਜਿਹੜਾ ਮੋਦੀ ਦਾ, ਅਸੀਂ ਬਾਹਰੋਂ ਇਨਵੈਸਟਮੈਂਟ ਮੰਗਾ ਰਹੇ ਹਾਂ, ਬਾਹਰੀਆਂ ਕੰਪਨੀਆਂ ਕੰਮ ਕਰਨਗੀਆਂ, ਇੱਥੇ ਸਾਡੇ ਚੀਜ਼ਾਂ ਮੇਡ ਇਨ ਇੰਡੀਆ ਬਣੂਗਾ। ਮੇਡ ਇਨ ਇੰਡੀਆ ਕੀ ਹੈ? ਅਸੀਂ ਬਾਹਰਲਿਆਂ ਦੀਆਂ ਚੀਜ਼ਾਂ ਅਸੈਂਬਲ ਕਰਨੀਆਂ ਨੇ, ਅਸੀਂ ਕੁਛ ਨਹੀਂ ਬਣਾਉਣਾ। ਕਾਰ ਦੇ ਪੁਰਜੇ ਬਾਹਰੋਂ ਆ ਕੇ ਅਸੀਂ ਨਟੇ ਕੱਸਣੇ ਨੇ, ਟੈਕਨੀਕ ਉਹਦੀ ਸਾਰਾ ਕੁਛ, ਜਿਹਨੂੰ ਇੱਕ ਨਵਾਂ ਨਾਅਰਾ ਮੇਡ ਇਨ ਇੰਡੀਆ ਦਾ ਪ੍ਰਚਾਰਦੇ ਨੇ। ਉਹ ਸਾਰਾ ਕੁਛ ਹੀ ਹੈ ਵੀ ਉਹ ਸਾਮਰਾਜ ਉਹਨਾਂ ਕੰਪਨੀਆਂ ਲਈ ਬਣਨਾ, ਤਾਂ ਜਿਹਦੇ ਕਰਕੇ ਵੀ ਇਹ ਸਾਡੇ ਦੇਖੋ ਜੀ ਇੰਡੀਆ 'ਚ ਅਸੀਂ ਇੰਨਾ ਡਿਵੈਲਪ ਕਰਨ ਲੱਗ ਗਏ। ਇਹ ਸਭ ਕੁਛ ਹੀ ਸਾਬਤ ਕਰਦਾ ਵੀ ਇੰਨਾ ਕੰਮ ਮਿਲੂ। ਬਿਲਕੁਲ ਹੀ ਇਹ ਗੱਲਾਂ ਹੁਣ ਸੈਂਟਰ ਨੇ ਵੀ ਸਰਕਾਰ ਨੇ ਕਰਨੀਆਂ ਬੰਦ ਕਰਤੀਆਂ। ਉਹੀ ਇੱਕ ਦੂਜੇ ਦੇ ਮਿਹਣੇ ਮਾਈ ਅਸੀਂ ਆਹ ਇੰਨੀ ਤਰੱਕੀ ਕਰ ਲਈ, ਜਿਹੜੀਆਂ ਗੱਲਾਂ ਝੂਠ ਤੂਫਾਨ ਆਹ ਹੋ ਗਿਆ। ਉਹਦੇ ਨਾਲ ਦੂਜਾ ਜਿਹੜਾ ਸੱਚ ਬਾਹਰ ਹੁੰਦਾ, ਵੱਧ ਤੋਂ ਵੱਧ ਗਰੀਬੀ ਵੱਧ ਰਹੀ ਹੈ, ਤੰਗੀ ਵੱਧ ਰਹੀ ਹੈ, ਲੋਕ ਹਰ ਕਿਸਮ ਦੀਆਂ ਔਕੜਾਂ ਦਾ, ਵਿੱਦਿਆ ਤੋਂ ਬਿਮਾਰੀਆਂ ਦਾ, ਹਰ ਕਿਸਮ ਦੇ ਉਹਦਾ ਸ਼ਿਕਾਰ ਨੇ। ਇਹਦਾ ਇੰਟਰਸਟ ਖੇਤੀ ਦਾ, ਜਿਹੜੇ ਅਸੀਂ ਖੇਤੀ ਵਾਲੇ ਕਿਸਾਨ ਜਾਂ ਲੋਕ ਹੈ, ਇਹਦਾ ਜਿੰਨਾ ਚਿਰ ਬਾਦਲ ਨਹੀਂ ਹੁੰਦਾ ਇਹਦੇ ਲਈ ਨਹੀਂ ਆਉਂਦਾ। ਤੀਜਾ ਬਾਦਲ ਹੁੰਦਾ ਵੀ ਲੋਕ ਜਦੋਂ ਸਾਰੇ ਇਕੱਠੇ ਹੋ ਕੇ ਇੱਕ ਸਾਂਝੀ ਖੇਤੀ ਕਰਨਗੇ ਛੋਟੇ ਵੱਡੇ, ਉਹ ਬਹੁਤ ਦੂਰ ਦੀਆਂ ਗੱਲਾਂ ਨੇ। ਇਹਨਾਂ ਤਾਂ ਹਲੇ ਸਾਮਰਾਜੀ ਮਾਡਲ ਵੀ ਨਹੀਂ ਡਿਵੈਲਪ ਕੀਤਾ, ਇਹ ਕਾਰਪੋਰੇਟਿਵ ਮਾਡਲ ਆ। ਸਾਮਰਾਜੀ ਮਾਡਲ ਵੀ ਇੰਡਸਟਰੀ ਹੁਣ ਤਾਂ ਸਾਡੇ ਤਾਂ ਕਹਿੰਦੇ ਵੀ ਬਾਹਰਲੇ ਸਮਾਨ ਨਾਲ ਮੇਡ ਇਨ ਇੰਡੀਆ ਕਰਾਂਗੇ। ਇੰਡੀਆ 'ਚ ਕਿਉਂ ਨਹੀਂ ਇਹੋ ਜਿਹਾ ਕੋਈ ਡਿਵੈਲਪ ਕਰ ਰਹੇ? ਸਾਡੀ ਇਕੋਨਮੀ 'ਚ ਇਹ ਕਿਉਂ ਨਹੀਂ ਆ ਰਿਹਾ? ਤਾਂ ਕਿ ਸਾਡੇ ਆਪਣੇ ਮੁਲਕ ਦੇ ਲੋਕਾਂ ਨੂੰ ਇੰਡਸਟਰੀ ਕਾਰਖਾਨਿਆਂ 'ਚ, ਹੁਣ ਆਪਾਂ ਸ਼ਹਿਰਾਂ 'ਚ ਦੇਖੋ ਕਿੰਨੇ ਲੋਕ ਛੋਟਾ ਜ਼ਿਮੀਂਦਾਰ ਸਾਰੇ ਰੋਜ਼ ਆਪਣੇ ਦਿਹਾੜੀ ਲਈ ਆਉਂਦੇ ਨੇ, ਚਲੇ ਜਾਂਦੇ ਨੇ ਦਿਹਾੜੀ ਲਈ। ਜੇ ਇੱਥੇ ਇੰਡਸਟਰੀਆਂ ਹੋਣ ਤਾਂ ਸਾਰੇ ਲੋਕ ਉਹਨਾਂ ਕੰਮਾਂ 'ਤੇ ਲੱਗਣ। ਉਹ ਤਾਂ ਖਤਮ ਕਰਤਾ ਨਾ, ਪ੍ਰਾਈਵੇਟ ਕਰਤਾ, ਫਿਰ ਬਾਹਰੋਂ ਆ ਰਹੇ ਨੇ ਮੇਡ ਇਨ ਇੰਡੀਆ ਵਾਲਾ ਜਿਹੜਾ ਫਾਰਮੂਲਾ ਉਹ ਬਿਲਕੁਲ ਹੀ ਤੇ ਸਾਡੇ ਆਪਣੇ ਮੁਲਕ ਦੀ ਇੰਡਸਟਰੀ ਇਹਨੂੰ ਕੋਈ ਡਿਵੈਲਪ ਨਹੀਂ ਕਰ ਸਕਦੇ, ਉਹ ਕਰਨਾ ਨਹੀਂ। ਤਾਂ ਇਸ ਪੱਖੋਂ, ਇਕੋਨਮੀ ਦੇ ਪੱਖੋਂ, ਆਰਥਿਕ ਦੇ ਪੱਖੋਂ ਇਹ ਸਾਡੇ ਮੁਲਕ ਦੀ ਜਿਹੜੀ ਬਹੁਤ ਮਾੜੀ ਦੁਰਦਸ਼ਾ ਹੈ। ਸ਼ੁਰੂ ਤੋਂ ਅਸੀਂ ਸਾਮਰਾਜੀ ਦੀ ਲੁੱਟ ਤੋਂ ਮੁਕਤ ਨਹੀਂ ਹੋਏ, ਉਹ ਲੁੱਟ ਵਧੀ ਹੈ, ਮੁਲਕ ਆਜ਼ਾਦ ਨਹੀਂ ਹੋਇਆ। ਜਦੋਂ ਮੁਲਕ ਆਜ਼ਾਦ ਹੋਊਗਾ, ਹੁੰਦੇ ਨੇ ਜਿਹੜੇ ਮੁਲਕ, ਜਿਵੇਂ ਚਾਈਨਾ ਆਜ਼ਾਦ ਹੋਇਆ, ਸਾਰਾ ਕੁਛ ਆਪਣਾ ਬਣਾਇਆ, ਆਪਣੇ ਲੋਕਾਂ ਨੂੰ ਸਭ ਕੁਝ ਡਿਵੈਲਪ ਕੀਤਾ, ਦੁਨੀਆ ਦੀ ਸਭ ਤੋਂ ਵੱਡੀ ਉਹਦੀ ਮਾਰਕੀਟ ਹੈ। ਮੇਰਾ ਮਤਲਬ ਵੀ ਜਿੰਨਾ ਚਿਰ ਆਪਣੇ ਸੋਰਸਿਸ ਨਾਲ ਨਹੀਂ ਮੁਲਕ ਤਰੱਕੀ ਕਰਦਾ, ਸਾਡਾ ਤਾਂ ਪ੍ਰਾਈਵੇਟ ਵਾਲਾ ਨਾਅਰਾ ਹੈ, ਪ੍ਰਾਈਵੇਟ ਦੇਣਾ, ਜ਼ਮੀਨਾਂ ਵੀ ਪ੍ਰਾਈਵੇਟਾਂ ਨੂੰ ਦੇਣੀਆਂ ਨੇ, ਜਿਹੜੇ ਲੈਂਡ ਪੂਲਿੰਗ ਹੈ ਪ੍ਰਾਈਵੇਟਾਂ ਨੂੰ ਜ਼ਮੀਨਾਂ ਦੇਣੀਆਂ ਨੇ, ਕੰਪਨੀ ਨੂੰ ਦੇਣੀਆਂ ਨੇ, ਸਰਕਾਰ ਦਾ ਕੀ ਰੋਲ ਹੈ? ਜਿਵੇਂ ਆਮ ਵੀ ਆਪਾਂ ਸੁਣਦੇ ਹਾਂ, ਆਹ ਮੋਹਾਲੀ ਦੇ ਆਲੇ ਦੁਆਲੇ ਕਿੰਨਾ ਪਿੰਡਾਂ ਦੀ ਹਾਲੇ ਪੇਮੈਂਟ ਨਹੀਂ ਹੋਈ, ਆਹ ਨਹੀਂ ਹੋਈ। ਇਹ ਇੱਕ ਨਾਅਰੇਬਾਜ਼ੀ ਆ ਅਸਲ 'ਚ। ਨਾਅਰੇਬਾਜ਼ੀ ਦੇ ਜਿੰਨਾ ਚਿਰ ਅੰਦਰ ਨਹੀਂ ਚੱਲਦੇ। ਅੱਜ ਜਾਣੀ ਹਰ ਸਿਆਸੀ ਪਾਰਟੀ ਵਿਰੋਧ ਕਰਦੀਆਂ ਨੇ ਜੀ, ਅਸੀਂ ਜ਼ਮੀਨ ਰੋਕਾਂਗੇ। ਜਦੋਂ ਉਹ ਆ ਗਏ ਉਹਨਾਂ ਨੇ ਵੀ ਇਹੀ ਕੁਛ ਕਰਨਾ। ਇੱਕ ਤਾਂ ਆਪਾਂ ਸਮਝੀਏ ਨਾ, ਜਿੰਨੀਆਂ ਸਾਡੀਆਂ ਪੋਲੀਟੀਕਲ ਪਾਰਟੀਆਂ ਨੇ ਇਸੇ ਸਿਸਟਮ ਨੂੰ ਸਰਵ ਕਰਨਗੀਆਂ, ਇਸੇ ਕਾਰਪੋਰੇਟ ਦੀਆਂ ਨੀਤੀਆਂ ਨੂੰ ਸਰਵ ਕਰਨਗੀਆਂ। ਉਹਨਾਂ ਨੇ ਜਿੱਥੇ ਸਾਡੀ ਅੱਜ ਬਿਪਤਾ ਹੈ, ਇਕੋਨਮੀ, ਕਾਰ, ਆਰਥਿਕਤਾ, ਕਿਸਾਨੀ ਦਾ, ਲੋਕਾਂ ਦਾ, ਬੇਰੁਜ਼ਗਾਰੀ, ਤੰਗੀਆਂ, ਇਹ ਕਿਉਂ ਨਹੀਂ ਦਿਖਦੀਆਂ? ਇੱਧਰ ਨੂੰ ਕਿਉਂ ਨਹੀਂ ਸਰਕਾਰਾਂ ਸੋਚਦੀਆਂ? ਕਿਉਂ ਹੋਰ ਬੇਰੁਜ਼ਗਾਰੀ, ਤੰਗੀਆਂ, ਕਿਸਾਨਾਂ ਨੂੰ ਉਜਾੜ ਰਹੇ ਨੇ? ਲੈਂਡ ਪੂਲਿੰਗ ਦਾ ਦੂਜਾ ਅਰਥ ਹੈ ਕਿਸਾਨੀ ਨੂੰ ਉਜਾੜਨਾ, ਘਰੋਂ ਬੇਘਰ ਕਰਨਾ। ਇਹ ਹੈ ਜੀ ਸੰਖੇਪ 'ਚ ਗੱਲ ਇਹਦੀ।
ਜੀ, ਤੇ ਦਿੱਤੂਪੁਰ ਸਾਹਿਬ, ਮੈਨੂੰ ਅਖੀਰ ਦੇ ਵਿੱਚ ਦੱਸਿਓ ਕਿ ਕੀ ਲੱਗਦਾ ਸਰਕਾਰ ਦੀ ਪਾਲਿਸੀ ਆਹ ਸਿਰੇ ਚੜੂਗੀ, ਸਰਕਾਰ ਇਸ ਪ੍ਰੋਜੈਕਟ ਨੂੰ ਕੰਪਲੀਟ ਕਰ ਜੂਗੀ ਜਾਂ ਫਿਰ ਵਿਰੋਧ ਦਾ ਸਾਹਮਣਾ ਕਰਨਾ ਪੈਣਾ ਲੋਕਾਂ ਦੇ ਸਰਕਾਰ ਨੂੰ?
ਅਸਲ 'ਚ ਲੋਕਾਂ ਦਾ ਵਿਰੋਧ ਉਹਨਾਂ ਉੱਠ ਨਹੀਂ ਰਿਹਾ, ਕਿਉਂਕਿ ਇੱਕ ਹਿੱਸਾ ਜਿਹੜਾ ਸੌਖਾ ਹਿੱਸਾ ਹੈ ਜਾਂ ਬਾਹਲੇ ਲੋਕ ਨੇ, ਛੋਟਾ ਕਿਸਾਨ ਇਹਦੇ 'ਚ ਮਜ਼ਦੂਰ ਦੀ ਹਾਲਤ ਜਾਊਗਾ, ਪੈਸਾ ਟਕਾ ਉਹਦੇ ਕੋਲ ਐਡਾ ਹੋਣਾ ਕਿਤੇ ਇਨਵੈਸਟ ਕਰ ਲੂ, ਆਹ ਕਰ ਲੂ, ਕਿਤੇ ਹੈ ਨਹੀਂ ਉਰੇ। ਜ਼ਮੀਨਾਂ ਵੀ ਆਸੇ ਪਾਸੇ ਕਿੰਨੀਆਂ ਕੁ ਮਿਲ ਲੈਣਗੇ, ਕਿੰਨੇ ਕੁ ਕਿਸਾਨ ਲੈ ਲੈਣਗੇ। ਕੁਛ ਉਤਲੇ ਧਨੀ ਕਿਸਾਨ ਉਹ ਹੋ ਸਕਦਾ ਇੱਥੇ ਵੀ ਬੈਠੇ ਰਹਿਣ, ਆਪਣੀ ਜ਼ਮੀਨ ਆਪਣੇ ਪਲਾਟ ਪਲੂਟ ਹੋਰ ਧੰਦੇ ਖੋਲ੍ਹ ਲੈਣ। ਜਿਹਨੂੰ 2-4 ਕਿੱਲੇ ਵਾਲਿਆਂ ਦੇ ਪੱਲੇ ਕੀ ਪੈਣਾ, ਕਦੋਂ ਪੈਸੇ ਮਿਲਣੇ ਨੇ, ਕਦੋਂ ਡਿਵੈਲਪਮੈਂਟ ਹੋਣੀ ਹੈ, ਤੇ ਕਦੇ ਹੋਇਆ ਨਹੀਂ ਨਾ। ਡਿਵੈਲਪਮੈਂਟ ਦਾ ਇੱਕ ਖਰੀਦਦਾਰੀ ਕੌਣ ਹੈ? ਖਰੀਦਦਾਰ ਵੀ ਵੱਡੇ ਲੋਕ, ਵੱਡੀਆਂ ਕੰਪਨੀਆਂ। ਕਦੋਂ ਵੇਚਣਾ, ਜਦੋਂ ਮੁਨਾਫਾ ਹੋਊ। ਕੀ ਜਿਹੜੇ ਆਪਣੇ ਸ਼ਹਿਰਾਂ ਦੇ ਮੰਨ ਲਓ 30-40% ਲੋਕ ਜਾਂ ਇੱਦੋਂ ਵੀ ਜ਼ਿਆਦਾ 50% ਲੋਕਾਂ ਕੋਲ ਮਕਾਨ ਨਹੀਂ, ਕੀ ਉਹ ਖਰੀਦ ਲੈਣਗੇ?
ਤੇ ਇਸ ਕਰਕੇ ਵੀ ਇਹ ਸਾਰਾ ਹਮੇਸ਼ਾ ਹੀ ਜਿਹੜਾ ਸਿਸਟਮ ਆ ਭੁਲੇਖਾ ਪਾਉਂਦਾ ਹੁੰਦਾ। ਤਾਂ ਰੌਲਾ ਤਾਂ ਹੀ ਪਹਿਲਾ ਸਵਾਲ ਹੈ ਵੀ ਖੇਤੀ ਦਾ ਬਦਲ ਕੀ ਹੈ? ਖੇਤੀ ਨੂੰ ਉਜਾੜਨ ਨਾਲ ਕਿਸਾਨਾਂ ਦੀ ਤਰੱਕੀ ਹੁੰਦੀ ਹੈ, ਉਹ ਕਿੱਥੇ ਭਟਕਣਗੇ? ਯਾਨੀ ਘਰੋਂ ਨਿਕਲਿਆ ਜਿਹੜਾ ਇਨਸਾਨ ਹੈ, ਪਹਿਲਾਂ ਵੀ ਇਹੀ ਹੈ, ਤਾਂ ਉਹ ਜਿਵੇਂ ਇੱਥੇ ਆਪਣਾ ਰਸਦਾ ਵਸਦਾ, ਸਾਰਾ ਕੁਛ ਉਹਦੇ ਕੋਲ ਹੈ, ਤਾਂ ਜਿਹਨੂੰ ਉੱਜੜ ਕੇ ਜਾਣ ਵਾਲਾ ਸਵਾਲ ਹੈ ਮੇਰਾ ਤਾਂ ਵੀ ਉੱਜੜ ਕੇ ਕੌਣ ਉਹ ਕਰਦਾ। ਮੋਹਾਲੀ ਮੋਹਲੀ ਆਪਾਂ ਜਾਣ ਇਹਨਾਂ ਪਿੰਡਾਂ ਨੇ ਕਿੰਨੀ ਕੁ ਆਸੇ ਪਾਸੇ ਜ਼ਮੀਨਾਂ ਖਰੀਦ ਲਈਆਂ ਜਾਂ ਕੀ ਤਰੱਕੀਆਂ ਕਰ ਲਈਆਂ। ਇਹ ਮੋਟੀ ਗੱਲ ਹੈ ਵੀ ਇਹ ਬਿਲਕੁਲ ਹੀ ਕਾਰਪੋਰੇਟ ਦੇ ਹਿੱਤ 'ਚ ਹੈ। ਕੋਈ ਸਰਕਾਰ ਇਹ ਆਪਣੇ ਪੋਲੀਟੀਕਲ ਪਾਰਟੀਆਂ ਸਾਰੀਆਂ ਦੀ ਹਮਾਇਤ 'ਚ ਨੇ। ਹੁਣ ਜਾਣੀ ਇਹਨੂੰ ਭਗਵੰਤ ਮਾਨ ਨੂੰ ਭੰਡ ਕੇ ਇਹ ਬਦਨਾਮ ਹੋ ਜੇ, ਜਿਵੇਂ ਆਮ ਤੌਰ ਤੇ ਵੋਟਾਂ ਲੈਂਦੇ ਨੇ, ਇੱਦਾਂ ਬਾਅਦ ਡਰਾਮੇਬਾਜ਼ੀ ਨਹੀਂ ਤਾਂ ਹੋਰ ਕੋਈ ਕੁਛ ਨਹੀਂ। ਹਾਲਾਂਕਿ ਸੰਯੁਕਤ ਮੋਰਚੇ ਨੇ ਪਿੱਛੇ ਜੇ ਸਿਆਸੀ ਪਾਰਟੀਆਂ ਨੂੰ ਵੀ ਬੁਲਾਇਆ ਜੀ ਔਰ ਰਲ ਕੇ ਲੜੀਏ। ਇਹ ਸੰਯੁਕਤ ਮੋਰਚੇ ਦੀ ਆਪਣੀ ਕਮਜ਼ੋਰੀ ਲੱਗਦੀ ਹੈ, ਜਿਹੜਾ ਕਹਿੰਦਾ ਸੀ ਮੈਂ ਵੱਡਾ ਸੰਘਰਸ਼ ਕਰ ਲਿਆ, ਜ਼ਮੀਨ ਬਚਾਤੀ, ਹੁਣ ਉਹ ਵੀ ਪੋਲੀਟੀਕਲ ਪਾਰਟੀਆਂ ਦਾ ਆਸਰਾ ਸਹਾਰਾ, ਦੂਜਾ ਕਿਸਾਨਾਂ ਦਾ ਇੱਕ ਹਿੱਸਾ, ਸਾਰੇ ਕਿਸਾਨ ਇਕਜੁੱਟ ਨਹੀਂ ਇਹਦੇ 'ਚ ਜਿਹੜੇ ਪਿੰਡਾਂ ਵਾਲੇ ਨੇ।
ਜੀ।
ਕਈਆਂ ਦਾ ਇੰਟਰਸਟ ਹੋਊਗਾ ਵੀ ਠੀਕ ਹੈ ਆਪਣਾ ਵੇਚ ਦਈਏ, ਛੋਟਾ ਕਿਸਾਨ ਹੋਊ ਮੇਰੇ ਕੋਲ ਕੁਛ ਬਚਣਾ ਨਹੀਂ, ਮੈਂ ਵੀ ਵੇਚਦਾ। ਅਸਲ 'ਚ ਇਹਦੇ ਇੱਕ ਸਾਵਾਂਪਣ ਨਹੀਂ ਨਾ, ਕਿਸਾਨਾਂ 'ਚ ਵੀ ਪਿੰਡਾਂ ਵਾਲਿਆਂ 'ਚੋਂ ਜ਼ਮੀਨ ਵੇਚਣ ਦਾ ਬਾਹਲੇ ਲੋਕ ਪਿੱਛੇ ਜਿਹੇ ਜਿਵੇਂ ਇੰਟਰਵਿਊ ਆਉਂਦੀਆਂ ਨੇ ਨਾ, ਬਾਹਲੇ ਕਿਸਾਨ ਕਹਿੰਦੇ ਹਾਂ ਅਸੀਂ ਤਾਂ ਜੀ ਵੇਚਣੀ ਹੈ, ਅਸੀਂ ਤਾਂ ਵੇਚਾਂਗੇ। ਤਾਂ ਇਹ ਜਾਣੀ ਇਹ ਵੀ ਸਮਝਣ ਵਾਲੀ ਗੱਲ ਆ ਨਾ।
ਜੀ। ਹੂੰ।
ਤਾਂ ਹਾਂ, ਉਸ ਕਿਸਮ ਦੀਆਂ ਜਿਹੜਾ ਕਿਸਾਨਾਂ ਨੂੰ ਲਾਮਬੰਦ ਕਰਨ ਵਾਲਾ, ਇਹਦੇ ਵਿਰੋਧ 'ਚ ਖੜੇ ਕਰਨ ਵਾਲਾ, ਇਹ ਤਾਂ ਹੁਣ ਭਗਵੰਤ ਮਾਨ ਜਿਵੇਂ ਆਹ ਲੋਕਾਂ ਦਾ ਵਿਰੋਧ ਦੀ ਹਵਾ ਸੁਣ ਰਿਹਾ ਹੈ, ਵਿਰੋਧੀ ਪਾਰਟੀਆਂ ਦਾ ਪੋਲੀਟੀਕਲ ਮੈਨੂੰ ਨੁਕਸਾਨ ਨਾ ਹੋ ਜੇ। ਹੁਣ ਵਿੱਚ ਵਿਚਾਲੇ ਕਹਿਣ ਲੱਗ ਗਿਆ ਮੈਂ ਲੈਂਡ ਪੂਲਿੰਗ ਐ ਨਹੀਂ ਕਰੂੰਗਾ ਜੀ, ਧੱਕੇ ਨਾਲ ਨਹੀਂ ਕਰੂੰਗਾ। ਉਹਨੇ ਆਪਣੀ ਟੋਨ ਵੀ ਬਦਲੀ ਵੀ ਹੈ, ਤਾਂ ਕਿ ਫੇਰ ਜਦੋਂ ਗੱਲ ਚੱਲੂਗੀ ਫਿਰ ਇਹਨੂੰ ਲਾਗੂ ਕਰ ਦੂੰਗਾ। ਸਾਰੇ ਦਾਅ ਪੇਚ ਆਪਾਂ ਸਮਝੀਏ ਤਾਂ ਬਿਲਕੁਲ ਇਹ ਜ਼ਮੀਨਾਂ ਕਿਸਾਨਾਂ ਦੀਆਂ, ਜਿੰਨਾ ਚਿਰ ਇਹਦਾ ਵਿਰੋਧ ਨਹੀਂ ਹੁੰਦਾ, ਜਿੰਨਾ ਚਿਰ ਕਿਸਾਨ ਆਪਣੇ ਖੇਤ 'ਚ ਨਹੀਂ ਵੜਨ ਦਿੰਦਾ ਜੀ, ਤਾਂ ਇਸ ਕਰਕੇ ਸਰਕਾਰ ਜ਼ਬਰ ਨਾਲ ਆਹ ਸੜਕਾਂ ਵਾਲੇ ਮਸਲੇ ਆਹ ਜਿਹੜੇ ਬਣਾ ਰਹੇ ਨੇ ਮਾਲ ਜਾਂ ਸਾਰਾ ਕੁਛ, ਕਿਵੇਂ ਧੱਕੇ ਨਾਲ ਕਿਸਾਨ ਵਿਰੋਧ ਕਰਦੇ ਨੇ, ਕੁੱਟਮਾਰ ਹੋ ਰਹੀ ਹੈ, ਸ਼ਰੇਆਮ ਹੋ ਰਹੀ ਹੈ।
ਜੀ। ਜੀ।
ਅੱਜ ਪਟਿਆਲੇ ਕੋਲ ਪਿੰਡ ਜਾਣੀ ਜਾਲਾ ਹੈ, ਉੱਥੇ ਬਹੁਤ ਵੱਡੀ ਲੋਕ ਉੱਥੇ ਧਰਨੇ ਧੁਰਨੇ ਤੇ ਬੈਠੇ ਸੀ, ਸਾਡੀਆਂ ਹੋਰ ਜਥੇਬੰਦੀਆਂ ਵੀ। ਅੱਜ ਸਵੇਰੇ 7 ਵਜੇ ਆ ਕੇ ਪੁਲਿਸ ਨੇ ਉਹ ਜਿਹੜਾ ਉਹਦੀ ਫਸਲ ਵੀ ਵਾਹਤੀ, ਉੱਥੇ ਕਬਜ਼ਾ ਇਸ ਰੂਪ 'ਚ ਕਰ ਲਿਆ, ਜਾਣੀ ਪੂਰੀ ਤਾਕਤ ਨਾਲ।
ਹਾਂ, ਉਦੋਂ ਲੋਕਾਂ ਨੂੰ ਪਤਾ ਲੱਗਣਾ ਵੀ ਜਦੋਂ ਇਹਦੇ ਨਾਲ ਜਿਵੇਂ ਨੇ ਕਹਿਣਾ ਵੀ ਲਓ ਜੀ ਚੱਲ। ਅੱਛਾ, ਦੂਜਾ ਇਹ ਵੀ ਆਪਾਂ ਯਾਦ ਕਰੀਏ, ਇਹ ਤਾਂ ਨੋਟੀਫਿਕੇਸ਼ਨ ਵੀ ਦੇਤਾ ਜੀ ਜ਼ਮੀਨਾਂ ਲੈਣ ਦਾ।
ਜੀ
ਹਾਲਾਂਕਿ ਪਹਿਲਾਂ ਇਹ ਆ ਵੀ ਜਿਹੜਾ ਨੋਟੀਫਿਕੇਸ਼ਨ ਦਾ 2010 ਦਾ ਕਾਨੂੰਨ ਬਣਿਆ ਜ਼ਮੀਨ ਲੈਣ ਦਾ, 70% ਦੇ ਲੋਕ ਸਹਿਮਤ ਹੋਣਗੇ, ਉਹਦੀ ਰਜ਼ਾ ਤੋਂ ਬਿਨਾਂ ਕੋਈ ਜ਼ਮੀਨ ਨਹੀਂ ਲਈ ਜਾ ਸਕਦੀ। ਭਗਵੰਤ ਮਾਨ ਨੇ ਤਾਂ ਨੋਟੀਫਿਕੇਸ਼ਨ ਵੀ ਕਰਤਾ ਵੀ ਅਸੀਂ ਜ਼ਮੀਨ ਰੋਕ ਸਕਦੇ ਹਾਂ। ਯਾਨੀ ਸਭ ਕੁਝ ਤੋਂ ਸਾਬਤ ਹੁੰਦਾ ਵੀ ਹਾਂ, ਭਗਵੰਤ ਮਾਨ ਤਾਂ ਪੋਲੀਟੀਕਲੀ ਦਾਅ ਪੇਚ ਨੇ।
ਜੀ
ਉਹ ਠੀਕ ਹੈ ਜੀ, ਅਸੀਂ ਨਹੀਂ ਲੈਂਦੇ, ਧੱਕੇ ਨਾਲ ਨਹੀਂ ਲੈਂਦੇ, ਤੁਹਾਨੂੰ ਜੇ ਲੱਖ ਲੱਖ ਕਰੋੜ ਕਰੋੜ ਰੁਪਈਆ ਮਹੀਨੇ ਦਾ ਦੇ ਦਾਂਗੇ, ਆਹ ਦੇ ਦਾਂਗੇ, ਉਹ ਇਸ ਕਿਸਮ ਦੀਆਂ ਸਾਰਾ ਦਾਅ ਪੇਚ। ਹੁਣ ਆਪਾਂ ਨੂੰ ਪਤਾ ਵੀ ਆਲੇ ਦੁਆਲੇ ਜਿਹੜੇ ਹੋਰ ਸ਼ਹਿਰਾਂ 'ਚ ਲਈਆਂ ਨੇ, ਚੰਡੀਗੜ੍ਹ ਦੇ ਆਲੇ ਦੁਆਲਾ ਜਿਹੜਾ ਲਿਆ, ਉੱਥੇ ਕਿਸੇ ਨੂੰ ਕੀ ਮਿਲ ਗਿਆ? ਹਾਲ ਤੱਕ ਵੀ ਉੱਥੇ ਲੋਕਾਂ ਨੂੰ ਉਹ ਚੀਜ਼ਾਂ ਨਹੀਂ ਮਿਲੀਆਂ, ਨਾ ਕਈਆਂ ਦੇ ਭਾਅ ਨਹੀਂ ਮਿਲੇ, ਕਈਆਂ ਨੂੰ ਮਾੜਾ ਮੋਟਾ ਜੇ ਆਪਾਂ ਕਹਿੰਦੇ ਵੀ ਬਿਆਨਾ ਰਕਮ ਤੇ ਖੜੇ ਨੇ, ਕੰਪਨੀਆਂ ਨੇ ਉਹ ਆਪਣੇ ਆਪ ਪਿੰਡਾਂ ਦੀਆਂ ਇਸ ਰੂਪ ਜ਼ਮੀਨਾਂ ਖਰੀਦੀਆਂ ਵੀ ਨੇ, ਪੂਰੀ ਪੇਮੈਂਟ ਨਹੀਂ ਹੋਈ। ਪਿੱਛੇ ਜੇ ਇਹ ਪੂਰੀ ਖਬਰ ਆਈ ਸੀ, ਕਈ ਕਿਸਾਨਾਂ ਨੂੰ ਪਤਾ ਵੀ ਨਹੀਂ ਸੀ ਵੀ ਇਹ ਪ੍ਰਾਪਰਟੀ ਡੀਲਰ ਨੇ ਮੇਰੀ ਆਪਣੀ ਜਿਹੜੀ ਜ਼ਮੀਨ ਵੀ, ਉਹ ਕਹਿੰਦਾ ਮੈਂ ਮਾਲਕ ਹਾਂ, ਕਿਸਾਨ ਨੂੰ ਆ ਕੇ ਕਹਿੰਦਾ ਉਹ ਕਿਵੇਂ ਉਹਦਾ ਐਗਰੀਮੈਂਟ ਕਰ ਲਿਆ, ਕਿਹਤੋਂ ਕਰ ਲਿਆ, ਕਿਹਨੂੰ ਬਿਆਨਾ ਦੇ ਦਿੱਤਾ। ਇਹ 'ਚ ਬਹੁਤ ਕਿਸਮ ਦੀ ਪ੍ਰਾਪਰਟੀ, ਲੈਂਡ ਪ੍ਰਾਪਰਟੀ 'ਚ ਬਹੁਤ ਵੱਡੀਆਂ ਗੜਬੜਾਂ ਨੇ, ਦੁਨੀਆ ਪੱਧਰ ਤੇ ਗੜਬੜਾਂ ਨੇ ਜੀ।
ਜੀ ਬਿਲਕੁਲ।
ਤਾਂ ਹਾਂ ਹਾਂਜੀ, ਇਸ ਕਰਕੇ ਸਰਸਰੀ ਗੱਲ ਨਹੀਂ, ਇਹਦੇ ਲਈ ਲੜਨ ਵਾਲਾ ਸਾਡਾ ਜੱਕ ਨਹੀਂ ਵੱਜ ਰਿਹਾ।
ਸੋ ਜੀ
ਇਹਨੇ ਹੌਲੀ ਹੌਲੀ ਵੀ ਹੁੰਦਾ ਨਾ, ਜਿਹੜਾ ਕਿਰਦਾ ਕਿਸਾਨ ਆ, ਕੁਛ ਆ, ਆਹ ਕੁਛ ਆ, ਇਸ ਤਰ੍ਹਾਂ ਨਾਲ ਇਹ ਅੱਜ ਨੋਟੀਫਿਕੇਸ਼ਨ ਜਾਰੀ ਕਰਤਾ, ਧੱਕੇ ਨਾਲ ਆ ਜਾਣਗੇ ਪਿੰਡ 'ਚ, 100 ਬੰਦਾ ਪੁਲਿਸ ਦਾ ਆ ਜੂ, ਲਓ ਜੀ ਰੋਕੋ ਸਾਨੂੰ। ਉਹਦੇ ਲਈ ਲੜਨਾ ਪੈਣਾ। ਜਿਵੇਂ ਆਦਿਵਾਸੀ ਲੋਕ ਲੜਦੇ ਨੇ, ਉਹ ਜ਼ਮੀਨਾਂ 'ਚ ਮਰਦੇ ਨੇ, ਗੋਲੀਆਂ ਖਾਂਦੇ ਨੇ। ਤਾਂ ਇਹ ਤਾਂ ਹੁਣ ਸਾਡਾ ਸੰਯੁਕਤ ਮੋਰਚਾ ਵੀ ਸਿਆਸੀ ਪਾਰਟੀਆਂ ਦੇ ਧੱਕੇ ਚੜ੍ਹਦਾ ਜੀ।
ਜੀ
ਆਪਣੇ ਜਿਹੜੇ ਕਹਿੰਦੇ ਸੀ ਅਸੀਂ ਧੌਣ ਤੇ ਗੋਡਾ ਰੱਖਤਾ, ਉਹ ਕਰਤਾ, ਜਾਣੀ ਹਕੀਕਤ ਕੁਛ ਹੋਰ ਹੈ। ਹੁਣ ਵੀ ਸਾਡੇ ਜਿਹੜਾ ਧਨੀ ਕਿਸਾਨ ਚਾਹੇ ਸੰਯੁਕਤ ਮੋਰਚੇ ਦੇ ਲੀਡ ਕਰਦਾ, ਜਿਹੜਾ ਛੋਟਾ ਕਿਸਾਨ ਹੈ ਉਹਦੀ ਨਾ ਤਾਂ ਪੋਲੀਟੀਕਲ ਹੋਣ ਦਾ, ਨਾ ਉਹਦੀ ਜਿਹੜੀ ਇਹਨਾਂ ਜਥੇਬੰਦੀਆਂ 'ਚ, ਮੋਰਚਿਆਂ 'ਚ, ਕਿਸਾਨਾਂ ਦੀ ਅਗਵਾਈ 'ਚ ਉਹਦਾ ਕੋਈ ਰੋਲ ਹੈ। ਜਿਹੜੇ ਹਿੱਸੇ ਨੇ ਲੜਨਾ, ਜਿਹਦੀ ਜ਼ਰੂਰਤ ਹੈ, ਉਹ ਜਾਣੀ ਨਿਆਸਰਾ, ਉਹ ਪਿੱਛੇ ਹੈ।
ਜੀ
ਉਹਦਾ ਕੋਈ ਲੀਡਿੰਗ ਰੋਲ ਨਹੀਂ, ਜਿਹਦੇ ਕਰਕੇ ਉਹ ਲੜਨ ਵਾਲੇ ਫੈਸਲੇ ਦਾ ਵਿਆਹ ਕਰੇ। ਤਾਂ ਇਹ ਸਾਰਾ ਕੁਛ ਹੀ ਕਿਸਾਨ ਜਿਹੜਾ ਲੜਨ ਵਾਲਾ ਹਿੱਸਾ ਨੂੰ ਪਛਾੜਿਆ ਵਾ, ਉਸੇ ਤੇ ਮਾਰ ਹੋਣੀ ਹੈ। ਤਾਂ ਜਿੰਨਾ ਜਿਹੜੇ ਲੋਕਾਂ 'ਚ ਗਿਆਨ ਚੇਤਨਤਾ ਨਹੀਂ ਹੁੰਦੀ, ਉਹ ਲੋਕਾਂ ਨੂੰ ਅੱਗੇ ਨਹੀਂ ਲੱਗਦੇ, ਉਹ ਲਾਮਬੰਦ ਨਹੀਂ ਹੁੰਦੇ, ਤਾਂ ਫਿਰ ਇਹ ਨਹੀਂ ਚੀਜ਼ ਦਾ ਬਹੁਤ ਵੱਡੇ ਟਕਰਾਅ ਦੀ ਲੋੜ ਹੈ, ਜਿਹੜੀ ਬਹੁਤ ਔਖੀ ਹੈ। ਹਾਲਾਂਕਿ ਇਹਦੇ 'ਚ ਵੱਡੀ ਪੱਧਰ ਤੇ ਪਿੰਡਾਂ ਦੇ ਪਿੰਡ ਲੋਕ ਆਪਣੇ ਤੌਰ ਤੇ ਹੀ ਸਟੈਂਡ ਲੈ ਲੈਣ, ਅਸੀਂ ਜ਼ਮੀਨਾਂ 'ਚ ਵੜਨ ਨਹੀਂ ਦੇਣਾ, ਸਵਾਲ ਆਹ ਹੈ।
ਜੀ। ਸੋ ਦਿੱਤੂਪੁਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਹੁਤ ਡੂੰਘੀ ਜਾਣਕਾਰੀ ਸਾਂਝੀ ਕੀਤੀ ਦਰਸ਼ਕਾਂ ਨਾਲ, ਧੰਨਵਾਦ ਤੁਹਾਡਾ।
ਠੀਕ ਹੈ ਜੀ, ਸਭ ਦਾ ਧੰਨਵਾਦ ਜੀ, ਸਰੋਤਿਆਂ ਦਾ ਜੀ।
ਜੀ। ਜੀ, ਧੰਨਵਾਦ ਦਿੱਤੂਪੁਰ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।